ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਟਾਈਮ ਹੋ ਗਿਆ ਹੁਣ ਸਹੀ ਸੱਤ ਸੱਤ ਵੱਜ ਗਏ। ਮੈਂ ਅੱਜ ਅੱਧਾ ਕੁ ਘੰਟਾ ਪਹਿਲਾਂ ਜਾਨਵਰ ਬੰਨ੍ਹ ਤੇ। ਬਹੁਤ ਸਾਰੇ ਭਰਾ ਪੁੱਛਦੇ ਸੀ ਬਈ ਬੰਨ੍ਹ ਕੇ ਇੱਕ ਵਾਰੀ ਵੀਡੀਓ ਬਣਾ ਕੇ ਦੱਸਿਓ ਕੱਲੇ ਕੱਲੇ ਜਾਨਵਰ ਦੀ ਡਿਟੇਲ, ਕਿੰਨੇ ਟਾਈਮ ਦਾ ਕੈ ਸੂਏ ਸੂਪਿਆ ਤੇ ਕਿਹੜੇ ਸੀਮਨ ਦਾ। ਬਈ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਸੀਮਨਾਂ ਦਾ ਪਹਿਲਾਂ ਇੰਨੀ ਗੌਰ ਨਹੀਂ ਕਰਦਾ ਸੀ। ਤੁਹਾਨੂੰ ਸਹੀ ਗੱਲ ਦੱਸਾਂ ਜਮਾਂ ਦਿਲੋਂ, ਮੇਰਾ ਪਹਿਲਾਂ ਇੰਟਰਸਟ ਨਹੀਂ ਸੀਗਾ ਇਦੋਂ ਪਹਿਲਾਂ, ਇਦੋਂ ਦੋ ਤਿੰਨ ਸਾਲ ਪਹਿਲਾਂ ਬਿਲਕੁਲ ਹੀ ਇੰਟਰਸਟ ਨਹੀਂ ਸੀਗਾ। ਚੰਡੀ ਚੁੰਡੀਗੜ੍ਹ ਰਹਿੰਦੇ ਸੀਗੇ ਉਦੋਂ ਬਾਹਰ, ਤੇ ਇਹਨਾਂ 'ਚ ਇੰਨੀ ਗੌਰ ਜੀ ਨਹੀਂ ਸੀ। ਜਦੋਂ ਘਰੇ ਹੁੰਦਾ ਸੀਗਾ ਮੈਂ ਉਦੋਂ ਨਮਾ ਨਮੂ ਦਿੰਦਾ ਸੀ, ਸਾਫ਼ ਸਫਾਈ ਦਾ ਮੈਨੂੰ ਪਹਿਲਾਂ ਦਿਨੋਂ ਹੀ ਜ਼ਿਆਦਾ ਉਹ ਹੈਗਾ, ਮਤਲਬ ਸ਼ੌਂਕੀ ਹਾਂ ਸਾਫ਼ ਸਫਾਈ ਦਾ। ਤੇ ਮੈਂ ਉੱਧਰ ਵੀ ਘਰੇ ਸਾਫ਼ ਸਫਾਈ ਜ਼ਿਆਦਾ ਰੱਖਦਾ ਗਾ, ਤੇ ਇਹਨਾਂ ਦੇ ਵਿੱਚ ਤਾਂ ਮੈਂ ਪੂਰੀ ਪ੍ਰੋਪਰ ਕਰਕੇ ਰੱਖਦਾ ਛੋਟੇ ਹੁੰਦੇ ਤੋਂ ਹੀ ਲੈ ਕੇ। ਸੀਮਨ ਦੀ ਡਿਟੇਲ ਬਾਈ ਇਕੱਲੀ ਆਪਾਂ ਨੂੰ ਝਨਾਬ ਦੀ ਹੈਗੀ, ਝਨਾਬ ਕੋਹੀਨੂਰ ਦਾ ਗਾ। ਤੇ ਆਹ ਜਿਹੜੀ ਬੱਚੀ ਲਿਆਂਦੀ ਸੀ ਮਾਸੀ ਤੋਂ, ਇਹ ਸਪਾਈਕ ਦੀ ਹੈਗੀ। ਜਿਹੜੀ ਉਹ ਬੂਰੀ ਖੜੀ ਹੈਗੀ ਉਹ ਲੌਂਗੋਵਾਲ ਵਾਲੇ ਗੋਲਡਨ ਦੀ ਹੈਗੀ। ਬਸ ਇਹ ਤਿੰਨ ਜਾਨਵਰਾਂ ਬਾਰੇ ਪਤਾ ਹੈ, ਬਾਕੀ ਆਪਾਂ ਨੂੰ ਬਹੁਤਾ ਕੋਈ ਸੀਮਨ ਡਿਟੇਲ ਨਹੀਂ ਹੈਗੀ। ਹਾਂ, ਜਿਹੜੀ ਆਪਣੀ ਇਹ ਝੋਟੀ ਸੂਣ ਵਾਲੀ ਹੈਗੀ, ਇਹ ਬਹੁਤ ਸੋਹਣੀ ਝੋਟੀ ਹੈ। ਇਹ ਬਰੀਡ ਦੇ ਵਿੱਚ ਹੰਡਰਡ ਪਰਸੈਂਟ ਮੁਰ੍ਹਾ ਦੀ ਹੈ। ਇਹ ਤੋਂ ਆਪਾਂ ਨੂੰ ਚੰਗੇ ਦੁੱਧ ਦੀ ਉਮੀਦ ਹੈ। ਪਹਿਲੇ ਸੂਏ ਲਗਭਗ ਤੇਰਾਂ ਜਾਂ ਚੌਦਾਂ ਲੀਟਰ ਦਾ ਪਲੱਸ ਕਰਨਾ ਹੀ ਕਰਨਾ ਚਾਹੀਦਾ ਇਹਨੂੰ। ਬਾਕੀ ਇਹਨੂੰ ਮੈਪਲੇ ਦੀ ਫੀਡ ਚੱਲੀ ਜਾਂਦੀ ਹੈਗੀ, ਡਰਾਈ ਪਾਈ ਸੀਗੀ ਤੇ ਹੁਣ ਟ੍ਰਾਂਜੈਕਸ਼ਨ ਚੱਲੀ ਜਾਂਦੀ ਹੈਗੀ। ਦੇਖਦੇ ਹਾਂ ਕੀ ਰਿਜ਼ਲਟ ਆਉਂਦੇ ਨੇ ਆਪਾਂ ਨੂੰ। ਆਹ ਗਾਈ ਰਹਿ ਗਈ। ਪਹਿਲਾਂ ਆਪਣੇ ਸਾਰਿਆਂ ਨੂੰ ਜਿਹੜੇ ਪੁਰਾਣੇ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਉਹ ਸਾਰੀਆਂ ਗਾਈਆਂ ਦਾ ਹੀ ਫਾਰਮ ਸੀਗੀਆਂ। ਲਗਭਗ ਅੱਠ ਨੌ ਵੱਡੀਆਂ ਗਾਈਆਂ ਹੁੰਦੀਆਂ ਸੀ, ਛੇ ਸੱਤ ਬੱਚੀਆਂ ਹੋ ਜਾਂਦੀਆਂ ਸੀਗੀਆਂ ਤੇ ਵਧੀਆ ਚੱਲਦਾ ਸੀ ਕੰਮ ਕਾਰ। ਚਲੋ ਹੌਲੀ ਹੌਲੀ ਮਨ ਬਦਲ ਗਿਆ, ਕੰਮ ਬਦਲ ਗਿਆ, ਕੰਮ ਬਦਲ ਲਿਆ, ਮੱਝਾਂ ਤੇ ਆ ਗਏ ਗਾਈਆਂ ਤੋਂ। ਆਹ ਮੱਝ ਲਈ ਸੀ ਆਪਾਂ ਨੇ ਬਈ ਇਹ ਤੋਂ ਚਾਰ ਪੰਜ ਸਾਲ ਪਹਿਲਾਂ, ਪੰਜ ਛੇ ਸਾਲ ਪਹਿਲਾਂ, ਇੱਕ ਸੱਤਰ ਹਜ਼ਾਰ ਦੀ। ਭਾਗਾਂ ਵਾਲੀ ਹੈ, ਬਰਕਤਾਂ ਪਾਈਆਂ ਨੇ ਘਰੇ ਇਹਨੇ। ਆਏ ਸਾਲ ਪਹਿਲੇ ਟੀਕੇ ਤੇ ਰਹਿੰਦੀ ਹੈਗੀ ਤੇ ਕੱਟੀ ਦਿੰਦੀ ਹੈ ਹੰਡਰਡ ਪਰਸੈਂਟ। ਸਾਰੀਆਂ ਕੱਟੀਆਂ ਇਸੇ ਦਿਨ ਇਹਨੇ ਆਉਣ ਸਾਰ ਆਪਣੇ ਕੋਲੇ ਆ ਦਿੱਤੀ ਸੀਗੀ, ਫਿਰ ਇਹ ਦਿੱਤੀ ਸੀਗੀ, ਫਿਰ ਉਹ ਪਤਲੋ, ਫਿਰ ਤੇ ਉਹ ਜਿਮਨੀ। ਗਾਹਾਂ ਇਹ ਦੋ ਸੂਏ ਸੂਪੇ ਆਪਣੇ ਕੋਲੇ ਇਹਦੀ ਝੋਟੀ, ਤੇ ਜਿਹੜੀ ਦੂਜੇ ਨੰਬਰ ਤੇ ਸੂਈ ਸੀ ਆਪਣੇ ਕੋਲੇ ਆ ਕੇ, ਇਹ ਪਹਿਲੇ ਸੂਏ ਹੁਣ ਸੂਣ ਲੱਗੀ ਹੈਗੀ। ਬਾਕੀ ਇਹ ਗਾਂ ਆਪਾਂ ਮੂਹਰੇ ਵੇਚ ਦੇਣੀ ਹੈ, ਇਹ ਵੀ ਫਾਰ ਸੇਲ ਕਰ ਦੇਣੀ ਹੈਗੀ ਮੂਹਰੇ। ਲਗਭਗ ਇਹਨੂੰ ਸੂਈ ਨੂੰ ਹੋ ਗਏ ਮੈਨੂੰ ਲੱਗਦਾ ਚਾਰ ਕੁ ਮਹੀਨੇ, ਤੇ ਹਾਂ ਟੀਕਾ ਭਰਾਈ ਨੂੰ ਇਹਨੂੰ ਹੋ ਗਏ ਮੈਨੂੰ ਲੱਗਦਾ ਦੋ ਮਹੀਨੇ। ਮੁੜ ਕੇ ਬੋਲੀ ਨਹੀਂ ਹਜੇ, ਚੈੱਕ ਪਾਸ ਕਰਾਈ ਨਹੀਂ ਹੈਗੀ, ਉਮੀਦ ਹੈਗੀ ਵੀ ਰਹਿ ਗਈ ਹੋਊਗੀ। ਬਾਕੀ ਗਰੂਵੀ ਰਹਿ ਜੂ ਆਪਣੇ ਕੋਲ ਬੱਚਿਆਂ ਚੋਂ ਤਾਂ ਰਹਿ ਜੂਗੀ, ਗੋਲੋ ਰਹਿ ਜੂਗੀ। ਤੇ ਝਨਾਬ ਵੀ ਵੇਚਾਂਗੇ, ਝਨਾਬ ਹਜੇ ਠਹਿਰ ਕੇ ਵੇਚਾਂਗੇ। ਥਾਂ ਦਾ ਚੱਕਰ ਆ, ਗਰਮੀਆਂ ਦੇ ਵਿੱਚ ਤਾਂ ਔਖਾ ਸੌਖਾ ਕੱਢਣਾ ਪਊ, ਕਿਉਂਕਿ ਐਤਕੀ ਝਨਾਬ ਛੋਟਾ ਗਾ। ਊਂ ਝਨਾਬ ਤੇ ਰੁਪਈਏ ਵਧੀਆ ਲੱਗ ਗਏ ਸੀ ਬਈ, ਤੇਤੀ ਚੌਂਤੀ ਹਜ਼ਾਰ ਰੁਪਈਆ ਲੱਗ ਗਿਆ ਸੀਗਾ। ਆਏ ਵੀ ਸੀਗੇ ਬਾਈ ਮੋਗੇ ਤੋਂ ਲੈਣ, ਪਰ ਉਦੋਂ ਮਨ ਹੋਰ ਸੀਗਾ, ਉਦੋਂ ਨਹੀਂ ਦਿੱਤਾ। ਤੇ ਰੱਖਣ ਦੀ ਸਲਾਹ ਹੈਗੀ ਆ, ਬਟ ਥਾਂ ਦਾ ਚੱਕਰ ਪੈਂਦਾ ਜ਼ਰੂਰ। ਤੇ ਬਾਕੀ ਬਾਈ ਇਹ ਵੀ ਇਹਦੇ ਐਤਕੀ ਵਧੀਆ ਸੀਮਨ ਭਰਾ ਹੋਇਆ ਪੰਜਾਬ ਬੁੱਲ ਦਾ, ਨੀਲੀ ਰਾਵੀ ਦਾ, ਚਨਾਬ ਦੀ ਮਾਂ ਦੇ। ਇਹ ਦੇਖਦੇ ਹਾਂ ਐਤਕੀ ਕੀ ਕਰਦੀ ਹੈ, ਜੇ ਰਹਿੰਦੀ ਹੈ। ਥੋੜ੍ਹੇ ਦਿਨ ਹੋਏ ਨੇ ਭਰਾਈ ਨੂੰ, ਹਜੇ ਪੱਕਾ ਕਨਫਰਮ ਨਹੀਂ ਹੈਗਾ ਵੀ ਰਹੂਗੀ ਕਿ ਨਹੀਂ। ਅਤੇ ਬਾਕੀ ਇਹਨਾਂ ਦੇ ਇਹਨਾਂ ਦੇ ਮੇਰੇ ਝਾਕ ਹੈ ਵੀ ਹੁਣ ਤਾਂ ਦੁਬਾਰੇ ਗਰੋਵਰ ਸਟਾਰਟ ਕੀਤੀ ਜਾਵੇ ਪਤਲੋ ਅਤੇ ਗੋਰੀ ਦੀ, ਕਿਉਂਕਿ ਹੁਣ ਇਹ ਡੇਢ ਡੇਢ ਸਾਲ ਨੂੰ ਹੋ ਗਈਆਂ ਦੋਨੇ, ਅਤੇ ਟੀਕੇ ਟੂਕੇ ਭਰਾਈ ਇਹਨਾਂ ਦੇ ਇੱਕ ਦੋ ਦੋ ਮਹੀਨੇ 'ਚ ਬੋਲਣ ਲੱਗਣਗੀਆਂ। ਪਾਊਡਰ ਪੂਡਰ ਸ਼ੁਰੂ ਕਰ ਦਿਆਂਗੇ, ਫਿਰ ਮਹੀਨੇ ਕੁ 'ਚ ਬੋਲ ਕੇ ਬੁਲਾ ਕੇ ਇਹਨਾਂ ਦੇ ਟੀਕੇ ਭਰਾਵਾਂਗੇ। ਅਤੇ ਹੋਰ ਕੋਈ ਸਵਾਲ ਹੁੰਦੇ ਆ ਬਹੁਤੇ ਸਾਰੇ ਭਰਾਵਾਂ ਦੇ, ਜ਼ਰੂਰ ਮੈਂ ਇਕੱਲੇ ਇਕੱਲੇ ਦਾ ਰਿਪਲਾਈ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਗਾ। ਵੈਸੇ ਤਾਂ ਤੁਹਾਡੇ ਬਹੁਤ ਸਾਰੇ ਸੁਝਾਅ ਆਉਂਦੇ ਨੇ ਐਨੀਮਲਾਂ ਬਾਰੇ, ਸਲਾਹਾਂ ਆਉਂਦੀਆਂ ਨੇਗੀਆਂ ਟੂਰ ਬਾਰੇ, ਬਹੁਤ ਸਾਰੀਆਂ ਗਾਈਡੈਂਸ ਆਉਂਦੀਆਂ ਨੇ ਮੈਨੂੰ ਵੀ ਟੂਰ 'ਤੇ ਕਦੋਂ ਜਾਣਾ, ਕਦੋਂ ਕਿੱਥੇ ਜਾਣਾ ਗਾ। ਬਈ ਬਿਲਕੁਲ ਜਾਵਾਂਗੇ ਟੂਰ 'ਤੇ। ਤੁਹਾਨੂੰ ਪਤਾ ਹੁਣ ਜ਼ਿਮੀਂਦਾਰਾਂ ਦਾ ਥੋੜ੍ਹਾ ਜਿਹਾ ਸਰ੍ਹੋਂ ਦਾ ਸੀਜ਼ਨ ਚੱਲੀ ਜਾਂਦਾ ਗਾ, ਸਰ੍ਹੋਂ ਬੀਜੀ ਹੋਈ ਸੀ ਕਿਆਰਾ ਦੋ ਕਿਆਰੇ, ਇਹ ਤੋਂ ਬਾਅਦ ਕਣਕ ਆ ਜੂਗੀ, ਤਾਂ ਕਰਕੇ ਹੁਣ ਦੇਖਦੇ ਹਾਂ ਵੀ ਹਫ਼ਤੇ ਕੁ ਦਾ ਕਦੋਂ ਟਾਈਮ ਨਿਕਲਦਾ ਗਾ। ਜਦੋਂ ਹੀ ਆਪਣੇ ਕੋਲ ਟਾਈਮ ਨਿਕਲਦਾ ਟੂਰ 'ਤੇ ਬਿਲਕੁਲ ਨਿਕਲਾਂਗੇ ਬਾਈ ਆਪਾਂ। ਦੋ ਤਿੰਨ ਪਲਾਨ ਬਣ ਗਏ ਟੂਰ ਦੇ, ਦੋ ਤਿੰਨ ਮਿੱਤਰਾਂ ਨੇ ਬਾਹਰੋਂ ਆਉਣਾ, ਉਹਨਾਂ ਨਾਲ ਵੀ ਇੱਕ ਟੂਰ ਬਣ ਗਿਆ ਲੇਹ ਲਦਾਖ ਦਾ। ਬਾਕੀ ਦੇਖਦੇ ਆਂਗੇ, ਨਿਕਲੇ ਤੋਂ ਪਤਾ ਲੱਗੂ, ਜਿੱਦੇ ਨਿਕਲ ਗਏ ਉਦੋਂ ਕਨਫਰਮ ਆਗਾ, ਹੈ ਨਾ। ਘਰੇ ਤਾਂ ਬੈਠੇ ਗੱਲਾਂ ਹੀ ਹੁੰਦੀਆਂ ਨੇ, ਉਹੀ ਗੱਲ ਹੈਗੀ। ਅਤੇ ਬਾਕੀ ਮੇਰੀ ਇੱਕ ਬੇਨਤੀ ਹੈ ਸਾਰਿਆਂ ਨੂੰ, ਜਿਹੜੇ ਜਿਹੜੇ ਵੀ ਵੀਡੀਓ ਦੇਖਦੇ ਨੇ, ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਬਹੁਤ ਸਾਰੀ ਸਪੋਰਟ ਆਉਂਦੀ ਹੈ, ਬਹੁਤ ਸਾਰੇ ਕਮੈਂਟ ਆਉਂਦੇ ਨੇ ਤੁਹਾਡੇ, ਮੈਂ ਡੇਲੀ ਪੜ੍ਹਦਾ ਗਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤਹਿ ਤਹਿ ਦਿਲੋਂ, ਜਿਹੜੇ ਇਹਨਾਂ ਨੇ ਸੋਹਣੇ ਕਮੈਂਟ ਕਰਦੇ ਨੇ, ਲਾਈਕ ਕਰਦੇ ਨੇ ਹਰੇਕ ਵੀਡੀਓ ਨੂੰ ਮੇਰੀ ਨੂੰ, ਮੈਨੂੰ ਸਪੋਰਟ ਕਰਦੇ ਨੇ ਹਰੇਕ ਤਰ੍ਹਾਂ ਦੀ। ਅਤੇ ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਧੰਨਵਾਦ ਬਾਈ ਸਾਰਿਆਂ ਦਾ।